ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਪਹੁੰਚਿਆ ਦੁਬਾਰਾ ਤੋਂ ਨੂਰ ਮਹਿਲ। ਨੂਰ ਮਹਿਲ ਦੇ ਵਿੱਚ ਤੁਸੀਂ ਕਹਿਣਾ ਗੇੜੇ ਬਹੁਤ ਵੱਜ ਰਹੇ ਨੇ, ਕਿਉਂਕਿ ਨੂਰ ਮਹਿਲ ਦੇ ਵਿੱਚ ਸ਼ੁਰੂਆਤ ਕੀਤਾ ਸੀ ਜਦੋਂ ਖਾਣੇ ਦੇ ਫੂਡ ਵੀਡੀਓ ਦਾ, ਤੇ ਉੱਥੇ ਉਸ ਤੋਂ ਬਾਅਦ ਸਵਾਦ ਹੀ ਇੰਨੇ ਨਿਕਲ ਕੇ ਬਾਹਰ ਆ ਰਹੇ ਨੇ ਵੀ ਛੱਡ ਗੱਲਾਂ ਦਿਓ। ਤੇ ਇਸ ਕਰਕੇ ਅੱਜ ਜਿੱਥੇ ਖੜੇ ਆ, ਅੱਜ ਖੜੇ ਆ ਜੀ ਇੱਕ ਬ੍ਰਦਰ ਸਟਰੀਟ ਫੂਡ ਨਾਂ ਦਾ ਇੱਕ ਸਟਾਲ ਆ, ਜਿੱਥੇ ਬਾਈ ਨਿਊਟਰੀ ਕੁਲਚਾ ਬਣਾਉਂਦਾ ਜੀ। ਤੇ ਬਾਈ ਨੇ ਨੂਰ ਮਹਿਲ ਦੇ ਵਿੱਚ ਜੇ ਗੱਲ ਕਰੀਏ ਤੇ ਨਿਊਟਰੀ ਕੁਲਚਾ ਸ਼ੁਰੂ ਕਰਨ ਵਾਲਾ ਬਾਈ ਸੀ। ਅੱਜ ਕੱਲ੍ਹ ਬਾਈ ਦਾ ਕਹਿੰਦੇ ਵੀ ਕੰਮ ਮੰਦਾ ਤੇ ਮੰਦਾ ਕਿਉਂ ਆ, ਬਾਈ ਨਾਲ ਗੱਲਬਾਤ ਕਰ ਲੈਂਦੇ ਆ। ਤੇ ਕਦੋਂ ਤੋਂ ਬਾਈ ਨੇ ਕੰਮ ਸਟਾਰਟ ਕੀਤਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ?
ਠੀਕ ਠਾਕ ਜੀ।
ਇੱਧਰ ਆਓ ਨਾਲ ਭਾਜੀ, ਨਾਲ ਨਾਲ ਤੁਹਾਡਾ ਸਟਾਲ ਦਿਖਾਈ ਚੱਲੀਏ, ਨਾਲ ਨਾਲ ਤੁਹਾਡੇ ਨਾਲ ਗੱਲ ਲੱਗੇ। ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਸਾਬੀ ਹੈ ਜੀ।
ਸਾਬੀ ਬਾਈ, ਕਿਵੇਂ ਕੀ ਕੀ ਇੱਥੇ ਬਣਾਉਂਦੇ ਹੋ ਤੇ ਕੀ ਕਦੋਂ ਸ਼ੁਰੂਆਤ ਕੀਤੀ ਤੁਸੀਂ ਇੱਥੇ?
ਮੈਨੂੰ ਬਾਈ 2.5 ਸਾਲ ਹੋ ਗਏ। ਪਹਿਲਾਂ ਆਪਣੀ ਰੇਹੜੀ ਉੱਧਰ ਸੀਗੀ।
ਅੱਛਾ।
ਇਹ ਜਲੇਬੀਆਂ ਵਾਲੇ ਦੇ ਕੋਲ।
ਅੱਛਾ।
ਉੱਥੇ ਥੋੜ੍ਹਾ ਜਿਹਾ ਘਰ ਦੇ ਪ੍ਰੋਬਲਮ ਕਰਕੇ ਕੰਮ ਬੰਦ ਕਰਨਾ ਪਿਆ।
ਅੱਛਾ।
ਤੇ ਹੁਣ ਇੱਧਰ 6 ਕੁ ਮਹੀਨੇ ਹੋਏ ਇੱਧਰ ਲਾਈ ਆਪਾਂ ਰੇਹੜੀ।
ਅੱਛਾ, ਤੇ ਕੰਮ ਕਿਵੇਂ ਹੁਣ ਇੱਥੇ?
ਤੇ ਇੱਥੇ ਬਾਈ ਕੰਮ ਅਜੇ ਮੰਦਾ ਹੀ ਆ, ਪਹਿਲੋਂ ਪਹਿਲੋਂ ਵਧੀਆ ਚੱਲਦਾ ਸੀ।
ਅੱਛਾ।
ਆਹ ਨਾਲ ਆਪਣੇ ਪ੍ਰਵਾਸੀ ਭਾਈ ਨੇ ਰੇਹੜੀ ਲਾਈ ਹੈ, ਉਹਦਾ ਕਰਕੇ ਕੰਮ ਘੱਟ ਗਿਆ।
ਅੱਛਾ। ਹੂੰ।
ਤੇ
ਨਹੀਂ, ਕੰਮ ਪ੍ਰਵਾਸੀ ਦੇ ਕਰਕੇ ਘਟਿਆ ਜਾਂ ਤੁਹਾਡੇ ਖਾਣੇ ਦੇ ਕਰਕੇ ਘਟਿਆ, ਕੀ ਚੱਕਰ ਕੀ ਹੋਇਆ?
ਨਹੀਂ, ਆਪਣੇ ਖਾਣੇ ਤੇ ਕੋਈ ਕਮੀ ਨਹੀਂ ਗੀ।
ਅੱਛਾ।
ਆਪਾਂ ਤਾਂ ਇਹਨੂੰ ਵਰਾਇਟੀ ਦੇ ਦੀ ਵਧੀਆ।
ਅੱਛਾ, ਪਰ ਕਮੀ ਤਾਂ ਕੋਈ ਹੋਊਗੀ ਵੀ ਜਿਹੜਾ ਤੁਹਾਡੇ ਕੋਲ ਕਸਟਮਰ ਕਿਉਂ ਨਹੀਂ ਆ ਰਿਹਾ, ਉਧਰ ਕਿਉਂ ਜਾ ਰਿਹਾ, ਵੀ ਕੀ ਵਜ੍ਹਾ ਕੀ ਹੈ, ਕਾਰਨ ਕੀ ਹੈ?
ਬਾਕੀ ਕਮੀ ਭਾਈ ਇੱਦਾਂ ਵੀ ਆਹ ਜਿਹੜਾ ਅੱਡਾ ਸੀਗਾ ਪਹਿਲੋਂ, ਉਹਦਾ ਸੀਗਾ।
ਹਾਂ। ਅੱਛਾ।
ਤੇ ਉਹ 6-7 ਮਹੀਨੇ ਆਇਆ ਨਹੀਂ।
ਅੱਛਾ।
ਤੇ ਉਹਦਾ ਕਰਕੇ ਵੀ ਥੋੜ੍ਹਾ ਕੰਮ ਘੱਟ ਗਿਆ।
ਤੇ ਤੁਸੀਂ ਸੋਚਿਆ ਵੀ ਮੈਂ ਇੱਥੇ ਉਹ ਸੈਟਅਪ ਮੈਂ ਇੱਥੇ ਕਰ ਲਵਾਂ।
ਆਹੋ, ਮੈਂ ਇੱਥੇ ਸੈਟਅਪ ਕਰ ਲਿਆ। ਮੈਂ ਪਹਿਲੋਂ ਲਾਏ ਸੀਗੇ ਛੋਲੇ ਭਟੂਰੇ, ਤੇ ਮੇਰੇ ਤੋਂ ਗਾਹਕ ਆਉਂਦੇ ਸੀ ਨਿਊਟਰੀ ਕੁਲਚੇ ਵਾਲੇ।
ਅੱਛਾ। ਅੱਛਾ।
ਇਸ ਕਰਕੇ ਮੈਂ ਨਿਊਟਰੀ ਕੁਲਚਾ ਦੁਬਾਰਾ ਫੇਰ ਸ਼ੁਰੂ ਕਰ ਲਿਆ।
ਹੂੰ।
ਤੇ ਯਾਨੀ ਕਿ ਪਹਿਲੋਂ ਨਿਊਟਰੀ ਕੁਲਚਾ ਨੂਰ ਮਹਿਲ 'ਚ ਮੈਂ ਹੀ ਲਾਇਆ ਸੀਗਾ, ਹੋਰ ਕਿਸੇ ਨੇ ਨਹੀਂ ਲਾਇਆ ਜੀ।
ਅੱਛਾ।
ਹਾਂਜੀ।
ਓਕੇ, ਤੇ ਹੁਣ ਕੀ ਕੀ ਬਣਾਉਂਦੇ, ਇਕੱਲਾ ਨਿਊਟਰੀ ਕੁਲਚਾ ਕਿ ਕੋਈ ਹੋਰ ਵੀ ਕੁਛ ਹੈਗਾ ਤੁਹਾਡੇ ਕੋਲ?
ਆਪਣੇ ਕੋਲ ਨਿਊਟਰੀ ਕੁਲਚਾ ਹੁੰਦਾ, ਛੋਲੇ ਕੁਲਚੇ ਹੁੰਦੇ ਆ।
ਹਾਂਜੀ। ਛੋਲੇ ਕੁਲਚੇ।
ਹਾਂਜੀ, ਗਾਂਹ ਲੱਸੀ ਲਾਵਾਂਗੇ, ਕੜੀ ਚੌਲ ਲਾਵਾਂਗੇ।
ਅੱਛਾ, ਅੱਗੇ ਕੜੀ ਚੌਲ ਵਗੈਰਾ ਲਾਉਣ ਦੀ ਵੀ ਹੈਗੀ ਆ।
ਹਾਂਜੀ, ਅਗਲੇ ਮਹੀਨੇ ਲਾਵਾਂਗੇ ਜੀ।
ਓਕੇ, ਚਲੋ ਮੈਨੂੰ ਇੱਧਰ ਆਉਣਾ ਤੁਹਾਡੇ ਕੋਲ, ਮੈਨੂੰ ਦਿਖਾਓ ਜਰਾ ਤੁਹਾਡੇ ਜਿਹੜੇ ਨਿਊਟਰੀ ਕਿਵੇਂ ਦੀ ਹੁੰਦੀ ਆ ਤੇ ਕਿਸ ਤਰੀਕੇ ਨਾਲ ਤਿਆਰ ਕਰਦੇ ਆ। ਤੇ ਇਹ ਆ ਜੀ ਬਾਈ ਦਾ ਇੱਕ ਸੈਟਅਪ। ਇੱਥੇ ਤਵੇ ਦੇ ਉੱਤੇ ਬਾਈ ਜਿਹੜੇ ਹੈਗੇ ਆ ਨਿਊਟਰੀ ਤਿਆਰ ਕਰਦੇ ਨੇ। ਤੇ ਬਾਈ, ਕੀ ਰੇਟ, ਪਲੇਟ ਦਾ ਰੇਟ ਕੀ ਹੈ ਭਾਜੀ?
ਪਲੇਟ ਭਾਈ 40 ਰੁਪਈਏ ਆ, ਜੇ ਉੱਦਾਂ ਕੋਈ ਆ ਜਾਵੇ ਤਾਂ ਆਪਾਂ 10 5 ਘੱਟ ਵੀ ਕਰ ਲਈਦੇ।
ਘੱਟ ਵੀ ਕਰ ਲੈਂਦੇ ਹੋ, ਮਤਲਬ ਜੇ ਕਿਸੇ ਕੋਲ ਨਹੀਂ ਵੀ ਜ਼ਿਆਦਾ ਹੈਗੇ, ਮਤਲਬ 25-30 ਰੁਪਏ ਉਹ ਵੀ ਦੇ ਜਾਂਦਾ ਤਾਂ ਕੋਈ ਦਿੱਕਤ ਨਹੀਂ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ।
ਓਕੇ, ਤੇ ਬਾਈ
ਕਈਆਂ ਨੂੰ ਆਪਾਂ ਉੱਦਾਂ ਵੀ ਖਿਲਾ ਦਈਦਾ, ਫਿਰ ਵੀ ਕੋਈ ਆ ਜਾਂਦਾ।
ਓਕੇ, ਚਲੋ ਫਿਰ ਇੱਕ ਪਲੇਟ ਮੈਨੂੰ ਰੈਡੀ ਕਰ ਦਿਓ ਬਾਈ, ਸਾਡੀ ਪਲੇਟ ਤਿਆਰ ਕਰ ਦਿਓ ਸਾਨੂੰ। ਅਸੀਂ ਵੀ ਤੁਹਾਡੀ ਅੱਜ ਪਲੇਟ ਚੈੱਕ ਕਰੀਏ ਵਾਕਈ ਤੁਹਾਡੀ ਪਲੇਟ ਕਿਵੇਂ ਦੀ ਆ, ਕਿਉਂਕਿ ਬਾਈ ਹੁਣਾਂ ਨੇ ਕਮੈਂਟ ਕੀਤਾ ਸੀ ਕਿ ਸਾਨੂੰ ਨੂਰ ਮਹਿਲ 'ਚ ਵੀਡੀਓ ਦੇ ਉੱਤੇ ਵੀ ਤੁਸੀਂ ਬਾਈ ਹੁਣਾਂ ਦੇ ਕੋਲ ਜਿਹੜਾ ਨਿਊਟਰੀ ਕੁਲਚਾ ਹੈਗਾ ਆ ਉਹ ਜ਼ਰੂਰ ਟਰਾਈ ਕਰੋ ਇੱਕ ਵਾਰੀ ਆ ਕੇ। ਤੇ ਕਿਉਂਕਿ ਬਾਈ ਹੁਣੀ ਕਹਿੰਦੇ ਬੜੀ ਸਫਾਈ ਨਾਲ ਤੇ ਬੜੇ ਵਧੀਆ ਐਨ ਪਿਓਰ ਤਰੀਕੇ ਨਾਲ ਬਣਾਉਂਦੇ ਨੇ। ਤੇ ਸਾਡਾ ਫਰਜ਼ ਸੀ ਵੀ ਜੇ ਸਾਡਾ ਪੰਜਾਬੀ ਭਰਾ ਕੋਈ ਕੰਮ ਕਰ ਰਿਹਾ ਤਾਂ ਸਾਨੂੰ ਉਹਦੀ ਸਪੋਰਟ ਵੀ ਕਰਨੀ ਚਾਹੀਦੀ ਆ ਤੇ ਉਹਦੇ ਨਾਲ ਖੜਨਾ ਵੀ ਚਾਹੀਦਾ ਆ।
ਇਹ ਜਿਹੜਾ ਮਸਾਲੇ ਦੇ ਉੱਤੇ ਇਹਨੂੰ ਕਰਦੇ ਹੋ ਤੁਸੀਂ ਨਾਲ ਭਾਜੀ?
ਇਹ ਮਸਾਲੇ ਡਿਪ ਕਰਕੇ ਦੇਈਦਾ ਜੀ।
ਅੱਛਾ, ਇਹਨੂੰ ਨਾਲ ਇਹਦਾ ਮਸਾਲੇ ਦੇ ਵਿੱਚ ਵਿੱਚ ਨਾਲ ਨਾਲ ਡਿਪ ਕਰਦੇ ਰਹਿਣਾ।
ਨਾਲ ਇਹਦਾ ਜਾਣੀ ਕਿ ਇਹਦੀ ਜਾਣੀ ਕਿ ਟੇਸਟ ਇਹਦਾ ਵੀ ਆ ਜਾਂਦਾ ਨਾਲ ਕੁਲਚੇ ਵਿੱਚ।
ਅੱਛਾ, ਕੀ ਬਾਤ ਹੈ। ਤੇ ਨਾਲ ਇਹਦੇ ਵਿੱਚ ਕੀ ਮੱਖਣ ਯੂਜ਼ ਕਰਦੇ ਤੁਸੀਂ ਇਹ ਮੱਖਣ?
ਇਹ ਆ ਜੀ ਬਟਰ, ਇਹ ਡਲੀਸੀਆ ਦਾ ਮੱਖਣ ਬਟਰ ਹੈ।
ਅੱਛਾ ਅੱਛਾ, ਡਿਲੀਸ਼ੀਅਸ ਦਾ ਮੱਖਣ।
ਡਲੀਸੀਆ ਦਾ ਵਰਤੀਦਾ, ਮੈਂ ਝੂਠ ਨਹੀਂ ਬੋਲੀਦਾ ਕਿਸੇ ਨੂੰ ਵੀ ਮੈਂ ਅਮੂਲ ਦਾ ਵਰਤਦਾ ਇੱਦਾਂ।
ਅੱਛਾ ਅੱਛਾ,
ਡਲੀਸੀਆ ਦਾ ਪਤਾ ਮੱਖਣ ਵਧੀਆ ਹੈ ਜੀ।
ਓਕੇ, ਕੀ ਬਾਤ ਹੈ। ਤੇ ਇਹਦੇ ਵਿੱਚ ਬਾਈ ਜੀ ਕੀ ਰੱਖਿਆ ਤੁਸੀਂ?
ਇਹਦੇ ਵਿੱਚ ਨਿਊਟਰੀ ਆ,
ਅੱਛਾ, ਦਿਖਾਓ ਜਰਾ ਇਹਦੇ ਵਿੱਚ ਕਿਵੇਂ ਦੀ ਨਿਊਟਰੀ ਹੈਗੀ ਆ। ਅੱਛਾ, ਇਹਦੇ ਵਿੱਚ ਤਿਆਰ ਕਰਕੇ ਫਿਰ ਤੜਕਾ ਚ ਲਾਉਂਦੇ ਹੋ ਤੁਸੀਂ?
ਤੜਕਾ ਇੱਧਰ ਲਾਈਦਾ ਜੀ।
ਕੀ ਬਾਤ ਹੈ ਭਾਈ।
ਆਹ ਆਪਣੇ ਹੈਗੇ ਸੁੱਕੇ ਛੋਲੇ, ਸੁੱਕੇ ਚਣੇ।
ਅੱਛਾ, ਇਹ ਚਨੇ ਤੁਸੀਂ ਜਿਹੜੇ ਆਪਣੇ ਸੁੱਕੇ ਚਨੇ ਜਿਹੜੇ ਆਪਣੇ ਨਾਲ ਕੁਲਚੇ ਦੇ ਨਾਲ ਹੁੰਦੇ ਆ।
ਹਾਂਜੀ ਹਾਂਜੀ।
ਕੀ ਬਾਤ।
ਆਹ ਹੈਗੀ ਆਪਣੀ ਇਮਲੀ ਵਾਲੀ ਚਟਣੀ,
ਅੱਛਾ,
ਪਿਓਰ ਇਮਲੀ ਆ ਜੀ ਆਪਣੀ।
ਉਹ ਵਾਹ ਜੀ ਵਾਹ, ਕੀ ਬਾਤ ਹੈ ਭਾਜੀ। ਆਹ ਤਾਂ ਗੱਲ ਬਣੀ ਨਾ,
ਉਧਰ ਆਪਣਾ ਹੈਗਾ ਲੈਮਨ ਹੈ, ਉਧਰ ਸਲਾਦ।
ਸਲਾਦ ਵਗੈਰਾ ਰੱਖਿਆ ਨਾਲ, ਵਾਹ ਜੀ ਵਾਹ।
ਹਾਂਜੀ
ਤੇ ਇਹਨੂੰ ਫਿਰ ਇਹਦੇ ਮਸਾਲੇ ਨਾਲ ਇਹਨੂੰ ਕਰਦੇ ਹੋ ਗਰਮ?
ਹਾਂਜੀ, ਡਿਪ ਕਰਕੇ ਦੇਈਦਾ ਨਾਲ ਹੀ
ਕੀ ਬਾਤ ਹੈ। ਲਓ ਦੇਖਦੇ ਆ ਬਾਈ ਹੁਣੀ ਕਿਵੇਂ ਮਸਾਲੇ ਨਾਲ ਇਹਨੂੰ ਡਿਪ ਕਰਦੇ ਨੇ।
ਕੁਲਚੇ ਨਾਲ।
ਤੇ ਬਾਈ ਰੇਟ 40 ਰੁਪਏ ਆ, ਚਾਹੇ ਇਹ ਲਾ ਲਈਏ ਚਨੇ ਵਾਲੀ ਵਾਲੀ ਕਰ ਲਓ, ਚਾਹੇ ਨਿਊਟਰੀ ਕਰ ਲਓ।
ਰੇਟ 40 ਹੈ ਜੀ। ਨਹੀਂ, ਦੋਨੇ ਆਈਟਮਾਂ ਨਾਲ ਮਿਲਦੀਆਂ, ਨਾਲ ਚਣੇ ਵੀ ਮਿਲਦੇ ਆ, ਨਾਲ ਨਿਊਟਰੀ ਵੀ।
ਅੱਛਾ, ਚਨੇ ਵੀ ਨਾਲ ਆ ਤੇ ਨਾਲ ਦੋਨੇ ਨਾਲ ਨਿਊਟਰੀ ਵੀ ਆ।
ਹਾਂਜੀ
ਕੀ ਬਾਤ ਹੈ। ਓਹੋ, ਜਦੋਂ ਬਾਈ ਉਹ ਮਸਾਲੇ ਵਿੱਚ ਇਹਨੂੰ ਡਿਪ ਕਰ ਰਿਹਾ ਤਾਂ ਮੂੰਹ 'ਚ ਪਾਣੀ ਆ ਰਿਹਾ। ਭਾਈ ਜਦੋਂ ਤੁਸੀਂ ਇੱਥੇ ਸਟਾਰਟ ਕੀਤਾ ਉਦੋਂ ਕੰਮ ਠੀਕ ਸੀ ਤੁਹਾਡਾ ਇੱਥੇ?
ਹਾਂਜੀ, ਬਹੁਤ ਵਧੀਆ ਪਹਿਲੋਂ ਕੰਮ।
ਅੱਛਾ,
ਹੁਣ ਥੋੜ੍ਹਾ ਜਿਹਾ ਨਾਲ ਇਹਦਾ ਆਪਣੇ ਪ੍ਰਵਾਸੀ ਭਾਈ ਨਾਲ ਲੱਗਣ ਦਾ ਕੰਮ ਘੱਟ ਗਿਆ, ਨਹੀਂ ਤਾਂ ਪਹਿਲੋਂ ਕੰਮ ਵਧੀਆ ਸੀਗਾ ਆਪਣਾ।
ਹੂੰ, ਅੱਛਾ, ਪਹਿਲਾਂ ਉਹ ਜਿਹੜਾ ਪ੍ਰਵਾਸੀ ਸੀ ਉਹ ਨਾਲ ਦੂਜੇ ਨਹੀਂ ਲਾਉਂਦਾ ਸੀ, ਨਿਊਟਰੀ ਨਹੀਂ ਲਾਉਂਦਾ ਸੀ ਨਾ?
ਉਹ ਪਹਿਲੋਂ ਕੁਲਚੇ ਲਾਉਂਦਾ ਸੀ, ਕੁਲਚੇ ਛੋਲੇ।
ਉਹ ਪਹਿਲਾਂ ਕੁਲਚੇ ਛੋਲੇ ਇਕੱਲੇ ਕਰਦਾ ਸੀਗਾ, ਤੇ ਹੁਣ ਫਿਰ ਤੁਹਾਨੂੰ ਦੇਖ ਕੇ ਉਹ ਨਿਊਟਰੀ ਵੀ ਸ਼ੁਰੂ ਕਰਤੀ ਨਾਲ ਉਹਨੇ।
ਹਾਂਜੀ ਹਾਂਜੀ ਹਾਂਜੀ।
ਚਲੋ ਕਿਸਮਤ ਤਾਂ ਹਰੇਕ ਨੇ ਆਪੋ ਆਪਣੀ ਖਾਣੀ ਹੈ ਜੀ, ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ।
ਆਪਣੀ ਕਿਸਮਤ ਆਪਣੇ ਕੋਲ ਆਉਣਾ, ਉਹਦੀ ਕਿਸਮਤ ਉਹਦੇ ਕੋਲ।
ਹਾਂ, ਪਰ ਮੇਨ ਗੱਲ ਮੈਨੂੰ ਲੱਗਦਾ ਕੁਲਚੇ ਉਹਨੇ ਸ਼ੁਰੂ ਕੀਤੇ ਸੀ ਪਹਿਲਾਂ ਨਾ, ਨੂਰ ਮਹਿਲ ਦੇ ਵਿੱਚ ਜਿਹੜੇ ਇਹ ਕੁਲਚੇ ਸੀਗੇ, ਇਹ ਕੁਲਚੇ ਉਸ ਬੰਦੇ ਨੇ ਸ਼ੁਰੂ ਕੀਤੇ ਸੀ।
ਹਾਂਜੀ ਹਾਂਜੀ। ਉਹ ਕੁਲਚੇ ਛੋਲੇ ਲਾਉਂਦਾ ਸੀ, ਨਿਊਟਰੀ ਕੁਲਚਾ ਆਪਾਂ ਕੀਤਾ ਜੀ।
ਹਾਂ, ਨਿਊਟਰੀ ਕੁਲਚਾ ਤੁਸੀਂ ਲਾਇਆ ਤੇ ਬਾਕੀ ਜਿਹੜਾ ਕੁਲਚੇ ਛੋਲੇ ਉਹਨੇ ਸ਼ੁਰੂ ਕੀਤੇ, ਕਿਉਂਕਿ ਜਿਹੜੇ ਵੱਡੇ ਕੁਲਚੇ ਛੋਲੇ ਪਲੇਟ ਵਾਲੇ ਸੀਗੇ।
ਹੂੰ ਹੂੰ। ਹਾਂਜੀ ਹਾਂਜੀ।
ਕਿਆ ਬਾਤ ਹੈ, ਖੁਸ਼ਬੂ ਇੰਨੀ ਵਧੀਆ ਪਿਆਰੀ ਆ ਰਹੀ ਹੈ ਨਾ, ਓਹੋ ਸਵਾਦ ਆ ਗਿਆ। ਬਾਕੀ ਹੁਣ ਸਵਾਦ ਬਾਈ ਜੇ ਕਿਤੇ ਤੇਰਾ ਫਲੇਵਰ ਹੋਵੇ ਨਾ ਤਾਂ ਫੇਰ ਤਾਂ ਗੱਲ ਵੱਖਰੀ ਹੋਈ ਆ। ਬਾਈ ਜਿਹੜੇ ਕਸਟਮਰ ਖਾ ਕੇ ਜਾਂਦੇ ਕੀ ਰਿਵਿਊ ਦੇ ਕੇ ਜਾਂਦੇ ਤੁਹਾਨੂੰ?
ਉਹ ਭਾਈ ਕਹਿੰਦੇ ਬਹੁਤ ਵਧੀਆ।
ਅੱਛਾ, ਤੇ ਜੀ ਕਿੰਨੀ ਪਲੇਟ ਇਸ ਟਾਈਮ ਸੇਲ ਕਰ ਲੈਂਦੇ ਹੋ?
ਜਿਹੜੇ ਜਿੱਦਾਂ ਯਾਨੀ ਕਿ ਜਿਹੜੇ ਬਾਹਰਲੇ ਬੰਦੇ ਆਪਣੇ ਸਰਕਾਰੀ ਜੋਬ ਕਰਦੇ, ਉਹ ਆਪਣੇ ਕੋਲ ਆਉਂਦੇ ਆ।
ਹੂੰ, ਅੱਛਾ
ਆਹ ਜਿਹੜੇ ਲਾਗੇ ਲਾਗੇ ਵਾਲੇ ਇਹਦੇ ਪੱਕੇ ਗਾਹਕ, ਉਹ ਉੱਥੋਂ ਹੀ ਜਾਂਦੇ ਆ।
ਅੱਛਾ, ਚਲੋ ਅਸੀਂ ਤਾਂ ਚਾਹੁੰਦੇ ਹਰੇਕ ਦਾ ਕੰਮ ਚੱਲੇ, ਅਸੀਂ ਤਾਂ ਚਾਹੁੰਦੇ ਆਪਣੇ ਪੰਜਾਬੀ ਭਰਾਵਾਂ ਦਾ ਵੀ ਕੰਮ ਚੱਲੇ ਤੇ ਨਾਲ ਜਿਹੜੇ ਹੈਗੇ ਆ ਸਾਡੇ ਉਹਨਾਂ ਦਾ ਆਪਣੇ ਜਿਹੜੇ ਬਾਕੀ ਕੰਮ ਕਰਨਾ ਹੈ ਉਹਨਾਂ ਦਾ ਵੀ ਚੱਲੇ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ ਜੀ ਵਾਹ, ਕੀ ਬਾਤ ਹੈ। ਬਾਈ ਇਹ 'ਚ ਕੀ ਕੀ ਐਡ ਕਰਤਾ? ਪਿਆਜ਼ ਵਗੈਰਾ ਐਡ ਕਰਤਾ?
ਇਹ 'ਚ ਪਿਆਜ਼ ਆ ਜੀ ਅਤੇ ਆਪਣਾ ਲੈਮਨ ਹੈ, ਬਟਰ ਹੈ।
ਅੱਛਾ ਜੀ, ਅੱਛਾ, ਇਹ ਲੈਮਨ ਪਹਿਲਾਂ ਐਡ ਕਰ ਦਿੰਦੇ ਜਾਂ ਇਹਦੇ ਵਿੱਚ ਬਾਅਦ ਚ ਐਡ ਕਰਨਾ ਨੂੰ?
ਨਹੀਂ, ਪਹਿਲਾਂ ਵੀ ਕਰੀਦਾ, ਬਾਅਦ 'ਚ ਪਲੇਟ 'ਚ ਪਾ ਕੇ ਵੀ ਕਰੀਦਾ।
ਕੀ ਬਾਤ ਹੈ, ਮੈਂ ਤੁਹਾਨੂੰ ਦਿਖਾ ਦੀ ਇੱਕ ਵਾਰੀ। ਓਹੋ ਹੋ, ਬਾਈ ਜਲਦੀ ਕਰ ਦਿਓ, ਵੇਟ ਨਹੀਂ ਹੋ ਰਹੀ ਹੁਣ। ਅਸੀਂ ਚਾਹੁੰਦੇ ਸਾਨੂੰ ਦਵਾ ਦਵ ਸਾਡਾ ਜਿਹੜਾ ਕੁਲਚਾ ਰੈਡੀ ਕਰ ਦਿਓ ਬਾਈ। ਹਾਂਜੀ,
ਆਹ ਹੁੰਦਾ ਆਪਣਾ ਸੈਲਡ।
ਕੀ ਬਾਤ ਹੈ ਜੀ। ਆ ਗਿਆ ਨਾਲ ਆਪਣੇ ਪਿਆਜ਼,
ਆਹ ਹੁੰਦੇ ਆਪਣੇ ਸੁੱਕੇ ਛੋਲੇ।
ਸੁੱਕੇ ਚਨੇ, ਵਾਹ ਵਾਹ ਜੀ ਵਾਹ, ਕੀ ਬਾਤ ਹੈ। ਇਹ ਚਨੇ ਗਰਮ ਨਹੀਂ ਹੁੰਦੇ ਨਾ, ਠੰਡੇ ਹੁੰਦੇ ਆ ਇਹ?
ਨਹੀਂ, ਠੰਡੇ ਹੁੰਦੇ। ਇਹ 'ਚ ਨਿੰਬੂ ਨਿੰਬੂ ਪਾਇਆ ਹੁੰਦਾ ਤੇ ਖਰਾਬ ਹੁੰਦੇ ਕਈ ਵਾਰ।
ਅੱਛਾ, ਓਕੇ,
ਆਹ ਆਉਂਦੀ ਆਪਣੀ ਇਮਲੀ ਦੀ ਚਟਣੀ।
ਅੱਛਾ, ਇਹਦੇ ਉੱਤੇ ਆ ਗਈ ਹੈ। ਵਾਹ ਜੀ,
ਆਹ ਆਉਂਦੇ ਆਪਣੇ ਚਾਟ ਮਸਾਲਾ।
ਹੂੰ
ਆਹ ਸੌਸ ਆਪਣੀ ਸੈਲਡ ਤੇ ਵੀ ਆਊਗੀ।
ਹੂੰ ਹੂੰ ਕੀ ਬਾਤ ਹੈ। ਤੇ ਜਿਹੜਾ ਮੇਨ ਇਨਗਰੀਡੀਐਂਟ ਕਦੋਂ ਆਉਣਗੇ?
ਇੱਧਰ ਆਪਣੀ ਨਿਊਟਰੀ।
ਅੱਛਾ, ਹੁਣ ਐਂਡ ਤੇ ਆਉਣੀ ਆ ਇਹਦੇ ਵਿੱਚ ਨਿਊਟਰੀ।
ਆਹ ਆਪਣੀ ਨਿਊਟਰੀ।
ਵਾਹ ਜੀ ਵਾਹ।
ਨਿਊਟਰੀ ਆਪਣੀ ਬੰਦੇ ਰੁਚੀ ਦੀ ਵਧੀਆ।
ਅੱਛਾ, ਇੱਕ ਚੀਜ਼ ਹੋਰ ਦੱਸੋ ਵੀ ਜੇ ਮੰਨ ਲਓ ਵੀ ਕੋਈ ਚੀਜ਼ ਟੁੱਟ ਜਾਂਦੀ ਆ, ਘਟ ਜਾਂਦੀ ਆ, ਤੇ ਦੁਬਾਰਾ ਲੈ ਸਕਦੇ ਆ?
ਦੁਬਾਰਾ ਲੈ ਸਕਦੇ ਜਿੰਨੀ ਵਾਰੀ ਮਰਜ਼ੀ ਲਓ।
ਅੱਛਾ, ਜਿੰਨੀ ਵਾਰੀ ਮਰਜ਼ੀ।
ਹਾਂਜੀ।
ਵਾਹ ਜੀ ਵਾਹ।
ਕੁਲਚਾ ਆਪਣਾ ਐਕਸਟਰਾ ਹੈਗਾ 10 ਰੁਪਏ ਦਾ।
ਅੱਛਾ, 10 ਰੁਪਏ ਦਾ ਐਕਸਟਰਾ ਕੁਲਚਾ ਜੇ ਇੱਕ ਲੈਣਾ ਤੇ ਉਹ 10 ਰੁਪਏ ਦਾ ਨਾਲ ਮਿਲ।
ਹਾਂਜੀ, 10 ਰੁਪਏ ਦਾ।
ਵਾਹ ਜੀ ਵਾਹ।
ਪਲੇਟ 'ਚ ਹੁੰਦੇ ਦੋ 40 ਰੁਪਏ ਦੇ।
ਅੱਛਾ, ਤੇ ਆਹ ਉੱਪਰ ਨਿੰਬੂ ਆ ਗਿਆ ਹੁਣ। ਵਾਹ ਜੀ ਵਾਹ। ਆ ਮੈਨੂੰ ਥੋੜ੍ਹੀ ਚਟਨੀ ਆਹ ਵਾਲੀ ਐਡ ਕਰ ਦਿਓ ਉਹਦੇ ਵਿੱਚ। ਨਹੀਂ, ਮੱਖਣ ਨਾ ਪਾਇਓ, ਮੈਨੂੰ ਥੋੜ੍ਹੀ ਚਟਨੀ ਐਡ ਕਰ ਦਿਓ ਭਾਜੀ ਆਹ ਵਾਲੀ। ਓਹੋ, ਕੀ ਬਾਤ। ਤੇ ਆਹ ਜਿਹੜੇ ਹੈਗੇ ਆ ਨਾਲ ਦੋ ਮੇਨ ਕੁਲਚੇ ਆ।
ਇਹ ਡਿਪ ਕੀਤੇ ਹੁੰਦੇ।
ਕੀ ਬਾਤ ਹੈ ਜੀ। ਲਓ ਜੀ, ਫਾਈਨਲੀ ਹੋ ਗਈ ਆਪਣੀ ਪਲੇਟ ਰੈਡੀ ਤੇ ਹੁਣ ਚੱਲੀਏ ਆਪਾਂ ਟੇਸਟਿੰਗ ਤੇ। ਲਓ ਜੀ, ਫਾਈਨਲੀ ਤੁਸੀਂ ਪਹਿਲਾਂ ਕੁਲਚੇ ਚੈੱਕ ਕਰੋ, ਕਿਆ ਬਾਤ ਹੈ। ਐਨ ਪੂਰੇ ਮਸਾਲੇ ਦੇ ਨਾਲ ਡਿਪ, ਪੂਰੇ ਲਵਾ ਲਵ, ਤੇ ਸਵਾਦ ਹੀ ਵੱਖਰਾ। ਜਦੋਂ ਉਹਨਾਂ ਦੀ ਖੁਸ਼ਬੂ ਆ ਰਹੀ ਹੈ, ਵਾਹ, ਸਰਾ ਹੀ ਆ। ਓਹੋ ਹੋ। ਤੇ ਬਾਕੀ ਜੇ ਖੁਸ਼ਬੂ ਇੰਨੀ ਵਧੀਆ ਆ ਰਹੀ ਹੈ ਤਾਂ ਫਿਰ ਭਾਈ ਖਾਣ ਦੇ ਵਿੱਚ ਕਿਵੇਂ ਦੇ ਹੋਣਗੇ, ਤੇ ਠੀਕ ਹੈ ਨਾ। ਕਿਆ ਬਾਤ ਹੈ, ਆ ਚੈੱਕ ਕਰੋ ਜਰਾ। ਤੇ ਹੁਣ ਕਰਦੇ ਹਾਂ ਸ਼ੁਰੂ ਆਪਾਂ। ਵਾਹ ਜੀ ਵਾਹ। ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਸੁੱਕੇ ਚਣਿਆਂ ਤੋਂ। ਓਹੋ, ਨਾਲ ਥੋੜ੍ਹੇ ਜਿਹੇ ਚਣੇ ਤੇ ਉੱਪਰ ਨਾਲ ਪਿਆਜ਼।
ਬਾਈ ਚਨੇ ਇੰਨੇ ਵਧੀਆ ਨਾ ਬਾਈ ਦੇ, ਬਾਈ ਛੱਡ ਗੱਲਾਂ ਦੇ। ਜਦੋਂ ਬਾਈ ਇਹਨੂੰ ਕਰ ਰਿਹਾ ਸੀ ਨਾ, ਮਸਾਲਾ ਤਿਆਰ ਕਰ ਰਿਹਾ ਸੀ, ਉਦੋਂ ਮੂੰਹ 'ਚ ਪਾਣੀ ਆ ਰਿਹਾ ਸੀ, ਇੰਨੇ ਕੁ ਵਧੀਆ ਸੀਗੇ। ਤੇ ਹੁਣ ਵਾਰੀ ਆ ਗਈ ਆਪਣੀ ਨਿਊਟਰੀ ਦੀ। ਓਏ ਹੋਏ। ਤੇ ਬਸ ਹੁਣ ਤੁਸੀਂ ਜੇ ਇੰਨੇ ਵਧੀਆ ਨਿਊਟਰੀ ਕੁਲਚੇ ਖਾਣੇ ਆ ਤਾਂ ਨੂਰਮਹਿਲ ਤੁਹਾਨੂੰ ਆਉਣਾ ਪੈਣਾ। ਤੇ ਐਡਰੈਸ ਬਾਈ ਹੁਣਾਂ ਕੋਲ ਬਾਅਦ ਚ ਪੁੱਛਦੇ ਆ ਵੀ ਹੈ ਕਿੱਥੇ ਆ, ਜਦ ਤੱਕ ਇਹਨੂੰ ਆਪਾਂ ਟੇਸਟ ਕਰ ਲਈਏ। ਬਾਈ ਐਂਡ ਬਾਈ ਨਿਊਟਰੀ ਕੁਲਚੇ ਬਹੁਤ ਖਾਦੇ, ਟਰਾਈ ਕੀਤੇ ਆਪਾਂ। ਇੱਕ ਵਾਰੀ ਮੇਰੇ ਕਹਿਣ ਤੇ ਇਹਦੇ ਨੂਰਮਹਿਲ ਆ ਗਿਆ, ਭਲਵਾਨ ਭਰਾ ਦੇ ਆ ਕੇ ਕੁਲਚੇ ਟਰਾਈ ਜ਼ਰੂਰ ਕਰਿਓ, ਤੁਹਾਨੂੰ ਸਵਾਦ ਆਜੂ। ਜੇ ਨਿਊਟਰੀ ਕੁਲਚਾ ਤੁਹਾਨੂੰ ਸਵਾਦ ਨਾ ਆਇਆ ਤੇ ਗੂਗਲ ਪੇ ਦਾ ਸਕੈਨਰ ਮੈਨੂੰ ਭੇਜ ਦਿਓ, ਮੈਂ ਤੁਹਾਨੂੰ ਪੈਸੇ 40 ਰੁਪਏ ਵਾਪਸ ਕਰ ਦੂੰ ਬਾਈ। ਤੇ ਇੱਕ ਵਾਰੀ ਪ੍ਰਧਾਨ ਦੇ ਕੋਲ ਆ ਕੇ ਕੁਲਚੇ ਖਾਣੇ ਤਾਂ ਬਣਦੇ ਆ ਜੀ, ਕਿਉਂਕਿ ਮੇਨ ਚੀਜ਼ ਨਿਊਟਰੀ ਕੁਲਚੇ ਬਹੁਤ ਟਰਾਈ ਵਧੀਆ ਕਰਿਓ, ਕਿਉਂਕਿ ਨਿਊਟਰੀ ਕੁਲਚੇ ਬਹੁਤ ਮੈਨੂੰ ਟੇਸਟੀ ਲੱਗੇ। ਤੇ ਇਸ ਕਰਕੇ ਮੈਂ ਤੁਹਾਨੂੰ ਕਲੀਅਰ ਦੱਸ ਰਿਹਾ ਵੀ ਇੱਦਾਂ ਦੇ ਨਿਊਟਰੀ ਕੁਲਚੇ ਮੈਂ ਅੱਜ ਤੱਕ ਟਰਾਈ ਨਹੀਂ ਕੀਤੇ ਜਿੱਦਾਂ ਦੇ ਬਾਈ ਬਣਾਉਂਦਾ ਆ। ਤੇ ਅਸੀਂ ਚਾਹੁੰਦੇ ਹਾਂ ਵੀ ਪੰਜਾਬੀ ਭਰਾ ਦੇ ਕੋਲ ਆਓ, ਪੰਜਾਬੀ ਭਰਾ ਦੀ ਸਪੋਰਟ ਕਰੀਏ ਤੇ ਪੰਜਾਬੀ ਭਰਾ ਜਿਹੜਾ ਹੈਗਾ ਆ ਉਹ ਅੱਗੇ ਵੀ ਆਪਣੇ ਕੰਮ ਨੂੰ ਹੋਰ ਵਧਾਵੇ। ਤੇ ਆਪਾਂ ਬਾਈ ਨੂੰ ਅੱਜ ਬੁਲਾ ਲਈਏ। ਬਾਈ ਇੱਧਰ ਆ ਜਾਓ ਮਿੰਟ। ਤੇ ਜਦ ਤੱਕ ਮੈਂ ਕੁਲਚੇ ਖਾ ਰਿਹਾ, ਜਦ ਤੱਕ ਬਾਈ ਐਡਰੈਸ ਦੱਸ ਦਿਓ ਕੀ ਆ, ਕਿੱਥੇ ਆਉਣਾ ਆਪਾਂ।
ਆਪਣਾ ਬਾਈ ਹੈਗਾ ਐਡਰੈਸ ਮਨਜੀਤ ਹਸਪੀਟਲ ਦੇ ਮੂਹਰੇ ਰੋਡ ਤੇ, ਤੇ ਨਕੋਦਰ ਰੋਡ ਆ ਆਪਣਾ, ਤੇ ਨਕੋਦਰ ਚੁੰਗੀ ਦੇ ਕੋਲ ਆ ਸਕਦੇ ਹੋ ਤੁਸੀਂ।
ਬਾਈ ਬਾਈ ਥੋੜ੍ਹਾ ਜਿਹਾ ਸ਼ਾਈ ਆ ਬੋਲਣ ਦੇ ਵਿੱਚ, ਮੈਂ ਦੱਸ ਰਿਹਾ ਤੁਹਾਨੂੰ। ਨੂਰਮਹਿਲ ਦੇ ਵਿੱਚ ਜਦੋਂ ਨੂਰਮਹਿਲ ਦੇ ਵਿੱਚ ਜਦੋਂ ਚੌਂਕ ਦੇ ਵਿੱਚ ਆਪਾਂ ਜਦੋਂ ਮਨਜੀਤ ਹਸਪੀਟਲ ਵਾਲੇ ਪਾਸੇ ਨੂੰ ਮੁੜਦੇ ਹਾਂ ਤੇ ਚੌਂਕ ਦੇ ਵਿੱਚ ਹੀ ਬਾਈ ਦੀ ਰੇਹੜੀ ਆ, ਤੇ ਬਾਈ ਕੋਲ ਆ ਕੇ ਤੁਸੀਂ ਜਦੋਂ ਮਰਜ਼ੀ ਖਾ ਸਕਦੇ ਹੋ। ਦੂਜਾ ਜਿਹੜਾ ਹੈਗਾ ਆ ਬਿਜਲੀ ਘਰ ਨੂੰ ਜਾਂਦਾ ਇਹ ਰੋਡ ਜਿਹੜਾ ਨਕੋਦਰ ਨੂੰ ਨਿਕਲ ਗਿਆ ਅੱਗੇ ਜਾ ਕੇ। ਬਾਈ ਟਾਈਮਿੰਗ ਕੀ ਹੁੰਦੀ ਤੁਹਾਡੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦੇ ਆ?
9 ਤੋਂ 6।
9 ਵਜੇ ਤੋਂ ਲੈ ਕੇ 6 ਵਜੇ ਤੱਕ। ਛੁੱਟੀ ਭਾਜੀ ਕੋਈ?
ਛੁੱਟੀ ਆ ਸੰਡੇ।
ਸੰਡੇ ਵਾਲੇ ਦਿਨ ਛੁੱਟੀ ਹੁੰਦੀ ਆ, ਬਾਕੀ 6 ਤੇ 6 ਦਿਨ ਆਓ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਜਦੋਂ ਮਰਜ਼ੀ 9 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ ਬਾਈ ਕੋਲ ਆਓ, ਬਾਈ ਕੋਲ ਕੁਲਚੇ ਦਾ ਆਨੰਦ ਮਾਣੋ ਤੇ ਨਿਊਟਰੀ ਕੁਲਚਾ ਬਾਈ ਦਾ ਇੱਕ ਟਰਾਈ ਕਰਨਾ ਤਾਂ ਬਣਦਾ ਬਾਈ। Okay, thank you so much ਭਾਜੀ, ਬਹੁਤ ਵਧੀਆ ਤੁਹਾਡਾ ਕੰਮ ਆ।
ਠੀਕ ਹੈ ਭਾਈ।
ਅਸੀਂ ਉਮੀਦ ਕਰਦੇ ਹਾਂ ਬੜੀ ਜਲਦੀ ਤੁਹਾਡੇ ਕੋਲ ਪੰਜਾਬੀ ਭਰਾ ਜਿਹੜੇ ਸਾਡੇ ਹੈਗੇ ਨੇ, ਨੂਰਮਹਿਲ ਲੋਕ ਨੇ, ਆਲੇ ਦੁਆਲੇ ਦੇ ਨੇ, ਜਦੋਂ ਕਿਸੇ ਨੂੰ ਭੁੱਖ ਲੱਗਦੀ ਹੈ ਤਾਂ ਭਰਾ ਕੋਲ ਜ਼ਰੂਰ ਆਉਣ ਤੇ ਟੇਸਟ ਵਾਕਿਆ ਬਾ ਕਮਾਲ ਦਾ। ਹੁਣ ਜਦ ਤੱਕ ਮੈਂ ਆਪਣਾ ਕੁਲਚਾ ਫਿਨਿਸ਼ ਕਰਦਾ, ਤਦ ਤੱਕ ਤੁਸੀਂ ਕੀ ਕਰਨਾ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਤੁਸੀਂ ਵੀ ਦੱਸਿਓ ਵੀ ਨੂਰਮਹਿਲ ਕਿਹੜਾ ਕਿਹੜਾ ਭਰਾ ਦੇ ਕੋਲ ਆ ਕੇ ਕੁਲਚੇ ਖਾ ਕੇ ਗਿਆ ਆ ਤੇ ਭਰਾ ਦੇ ਕੁਲਚੇ ਕਿਹਨੂੰ ਕਿਹਨੂੰ ਫੇਵਰੇਟ ਲੱਗੇ ਆ। So thank you so much ਜੀ।